ਆਪਾਂ ਕਿਸੇ ਬੰਦੇ ਦੀ ਵੀਡੀਓ ਬਣਾਉਂਦੇ, ਉਹਨੂੰ ਪੈਸੇ ਫੜਾਉਂਦੇ ਹੋਏ, ਇਹ ਸਾਰੀ ਉਮਰ ਇੰਟਰਨੈਟ ਤੇ ਪਈ ਰਹਿਣੀ।
ਕਰਨ ਔਜਲਾ ਦੀ ਇੱਕ ਕਲਿੱਪ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਕਰਨ ਔਜਲਾ ਆਇਆ ਸੀ ਤੇ ਹੜ੍ਹ ਪੀੜਤਾਂ ਦੀ ਸੇਵਾ ਕਰਨ ਗਿਆ ਸੀ ਤੇ ਉੱਥੇ ਬਹੁਤ ਸਾਰੀਆਂ ਉਹਨਾਂ ਦੀਆਂ ਇੰਟਰਵਿਊ ਵੀ ਹੋਈਆਂ। ਇਹ ਵੀਡੀਓ ਜੋ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਆ, ਜਿਸ ਦੇ ਵਿੱਚ ਮਨਕੀਰਤ ਔਲਖ ਲੋਕਾਂ ਨੂੰ ਪੈਸੇ ਦਿੰਦਾ ਦਿਖਾਈ ਦੇ ਰਿਹਾ ਤੇ ਥੱਲੇ ਕਰਨ ਔਜਲਾ ਦੀ ਇੰਟਰਵਿਊ ਚੱਲ ਰਹੀ ਆ, ਜਿਸ ਦੇ ਵਿੱਚ ਜੋ ਲੋਕ ਪੈਸੇ ਦੇ ਰਹੇ ਨੇਗੇ ਉਹਨਾਂ ਦੀ ਵੀਡੀਓ YouTube ਦੇ ਉੱਤੇ ਲਾਈਫ ਟਾਈਮ ਲਈ ਪਈ ਰਹਿਣੀ ਆ। ਕਿਸੇ ਦਾ ਉਹ ਬਾਪ ਆ, ਕਿਸੇ ਦਾ ਪੁੱਤ ਹੈਗਾ ਤੇ ਉਹ ਕਿਸੇ ਤੋਂ ਨਹੀਂ ਦੇਖਿਆ ਜਾਣਾ। ਬਾਕੀ ਤੁਸੀਂ ਕਰਨ ਔਜਲੇ ਦੀ ਇਹ ਵੀਡੀਓ ਦੇਖੋ ਕਿ ਇਹ ਮਨਕੀਰਤ ਔਲਖ ਨੂੰ ਹੀ ਕਿਹਾ ਜਾ ਰਿਹਾ ਜਾਂ ਫਿਰ ਇਹ ਐਵੇਂ ਹੀ ਉਸ ਦੇ ਨਾਲ ਅਟੈਚ ਕੀਤੀ ਜਾ ਰਹੀ ਆ।
ਆਪਣੀ ਮਰਜ਼ੀ ਨਾਲ ਕਰ ਰਹੇ ਹਾਂ, ਆਪਾਂ ਕਿਸੇ ਚੰਗੇ ਕਾਜ਼ ਲਈ ਕਰ ਰਹੇ ਹਾਂ, ਹਨਾ। ਉਹਦੇ 'ਚ ਕੋਈ ਐ ਫੇਵਰ ਜਾਂ ਅਹਿਸਾਨ ਵਾਲੀ ਜਾਂ ਆਪਦੀ ਉਹਦੀ ਸਿੰਪਥੀ ਵਾਲੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਇਹੀ ਚਾਹੁੰਦਾ ਵੀ ਇੱਥੇ ਆ ਕੇ ਅਹਿਸਾਨ ਜੇ ਨਾ ਆਪਾਂ ਜਤਾਈਏ, ਹਨਾ। ਮੇਰਾ ਵੀ ਕਸ਼ਟ ਆਏ ਜਿਵੇਂ ਮੈਨੂੰ ਇਦਾਂ ਨਹੀਂ ਸੀਗਾ ਵੀ ਯਾਰ ਮੈਂ ਬਾਲੇ ਵੀਰੇ ਆਪਾਂ ਗੱਲ ਹੋਈ ਜਾਂਦੀ ਸੀ ਵੀ ਯਾਰ ਐ ਨਾ ਹੋਵੇ ਇੰਨੇ ਲੋਕਾਂ ਨਾਲ ਆ ਕਿਤੇ ਯਾਰ ਲੋਕੀ ਤਾਂ ਪਹਿਲਾਂ ਹੀ ਦੁਖੀ ਹੋਏ ਫਿਰਦੇ ਆ, ਗਾਲਾਂ ਹੀ ਨਾ ਕੱਢਣ ਵੀ ਫੇਰ ਆ ਗਏ, ਹਨਾ।